ਲਓ ਵੀ ਮਿੱਤਰੋ, ਮੁੰਡੇ ਕੱਢ ਰਹੇ ਨੇ ਡਰਾਅ ਕਪਤਾਨ ਗਰੁੱਪ ਵਾਲੇ ਲੋਹਟ ਬੱਦੀ। ਦਿਨ ਰਹਿ ਗਏ 3, 10, 11 ਤੇ 12, ਸਿਰਫ 3 ਦਿਨ ਬਾਕੀ ਨੇ। ਵਿਸਾਖੀ ਦੇ ਤਿਉਹਾਰ ਤੇ ਸ਼ਾਮ ਨੂੰ 5 ਵਜੇ ਡਰਾਅ ਕੱਢਿਆ ਜਾਣਾ, ਲਾਈਵ ਚੱਲਣਾ Har Pakh ਚੈਨਲ ਤੇ ਤੇ ਕਪਤਾਨ ਗਰੁੱਪ ਦਾ ਜਿਹੜਾ ਪੇਜ ਆ ਉਹ ਤੇ। ਇਨਾਮ ਕੱਢ ਰਹੇ ਨੇ, ਪਹਿਲਾ ਇਨਾਮ ਕੱਢ ਰਹੇ ਨੇ ਜੀ ਅੰਗਦ ਮਣਕੂ ਦਾ ਬਣਿਆ ਹੋਇਆ ਪੂਰਾ ਹੈਵੀ ਬੰਪਰ, 40 ਇੰਚ ਉਹਦੀ ਲੰਬਾਈ ਆ ਤੇ ਕੁਆਂਟਲ ਤੋਂ ਪਲੱਸ ਉਹਦਾ ਵਜ਼ਨ ਆ। ਸੈਕੰਡ ਇਨਾਮ, ਦੂਜਾ ਇਨਾਮ ਕੱਢ ਰਹੇ ਨੇ 10 ਲੀਟਰ ਦੀ ਬਾਲਟੀ ਗੁਲਫ ਸੁਪਰੀਮ ਦਾ, ਜਿਹੜਾ ਟਰੈਕਟਰਾਂ ਲਈ ਵਰਤਣਾ, 2040 ਨੰਬਰ ਦਾ ਜਿਹੜਾ ਮੁਗਲੈਲ ਆ 10 ਲੀਟਰ, ਉਹ ਕੱਢ ਰਹੇ ਨੇ। ਇਨਾਮ ਨੇ ਜਿਹੜੇ ਇਹ ਆਪਣੇ ਪੂਰੇ ਕੰਮ ਦੇ ਆਉਣ ਵਾਲੀ ਚੀਜ਼ ਆ। ਹੁਣ ਸਾਰੇ ਟਰੈਕਟਰ ਦੇ ਸਰਵਿਸਾਂ ਕਰਾ ਰਹੇ ਹੋ। ਸ਼ੌਕੀਨਾਂ ਦੇ ਲਈ ਕਪਤਾਨ ਗਰੁੱਪ ਆ, ਮੇਰੇ ਨਾਲ ਬੈਠਾ, ਦੱਸਣਗੇ ਵੀ ਆਪਣੇ ਕਿਹੜੇ ਕਿਹੜੇ ਇਨਾਮ ਇਹ ਕੱਢ ਰਹੇ ਨੇ, ਡਰਾਅ ਕਿਵੇਂ ਪਾਉਣਾ, ਕਿਵੇਂ ਤੁਹਾਡੇ ਕੋਲੇ ਕੂਪਨ ਪਹੁੰਚਣਾ, ਕਿਵੇਂ ਤੁਹਾਨੂੰ ਰਿਜ਼ਲਟ ਪਤਾ ਲੱਗਣਾ। ਸੋ ਕਰਨਾ ਡਾਕਟਰ ਦੱਸਣਗੇ। ਦੱਸੋ ਡਾਕਟਰ ਸਾਹਿਬ, ਕੀ ਕੀ ਕੱਢ ਰਹੇ ਹੋ ਤੇ ਕਦੋਂ ਕੱਢ ਰਹੇ ਹੋ? ਆਹ ਲਓ ਜੀ।
ਇਹ ਜੀ 13 ਤਰੀਕ ਨੂੰ ਸ਼ਾਮ 5 ਵਜੇ ਡਰਾਅ ਕੱਢਿਆ ਜਾਣਾ। ਪਹਿਲਾ ਇਨਾਮ ਬੰਪਰ ਆ, ਘੋੜਾ ਬੰਪਰ ਜਿਹਨੂੰ ਕਹਿ ਦਿੰਦੇ ਆ। ਲੰਬਾਈ ਇਹਦੀ 40 ਇੰਚ ਆ ਤੇ ਕੁਆਂਟਲ ਪਲੱਸ ਇਹਦਾ ਵਜਨ ਹੈਗਾ। ਅੰਗਦ ਮਣਕੂ ਦਾ ਬਣਿਆ ਹੋਇਆ, ਜਿਵੇਂ ਵੀਰ ਜੀ ਨੇ ਦੱਸਿਆ, ਕੁੱਪ ਕਲਾਂ ਤੋਂ। ਤੇ ਦੂਜਾ ਇਨਾਮ ਆ ਜਿਹੜਾ 10 ਲੀਟਰ ਵਾਲੀ ਬਾਲਟੀ ਗੁਲਫ ਇੰਜਨ ਆਇਲ ਦੀ ਆ ਜੀ। ਇਹ ਸ਼ਾਮ ਨੂੰ 5 ਵਜੇ 13 ਤਰੀਕ ਨੂੰ ਦਿਨ ਐਤਵਾਰ ਨੂੰ ਕੱਢੇ ਜਾਣਗੇ ਇਨਾਮ। ਤੇ ਜਿਨ੍ਹਾਂ ਨੇ ਵੀ ਕੂਪਨ ਪਾਉਣੇ ਆ, ਦਿਨ ਤਿੰਨ ਰਹਿ ਗਏ ਨੇ। 199 ਰੁਪਈਏ ਟਿਕਟ ਆ ਤੇ ਵੀਡੀਓ ਦੇ ਵਿੱਚ ਉਹ ਲਾ ਦਾਂਗੇ ਸਕੈਨਰ, ਉਹਦੇ ਰਾਹੀਂ ਸਕੈਨ ਕਰਕੇ ਤੁਸੀਂ WhatsApp ਨੰਬਰਾਂ ਤੇ ਸਕਰੀਨਸ਼ਾਟ ਭੇਜ ਸਕਦੇ ਹੋ।
ਅੱਛਾ ਜੀ, ਅਗਲੀ ਗੱਲ, ਜੇ ਕੋਈ ਇਕੱਠੇ ਕੂਪਨ ਪਾਉਂਦਾ ਬਾਈ, ਉਹਦੇ ਬਾਰੇ ਦੱਸ ਕੁਲਵਿੰਦਰ, ਜੇ ਕੋਈ ਵੱਧ ਪਾਉਂਦਾ, ਕੋਈ ਹੈ ਰਿਆਇਤ?
ਜਿਵੇਂ ਕੋਈ ਪੰਜ ਕੂਪਨ ਆਪਾਂ ਤੋਂ ਬਾਏ ਕਰਦਾ ਗਾ, ਪੰਜ ਕੂਪਨਾਂ ਤੇ ਆਪਾਂ ਇੱਕ ਕੂਪਨ ਉਹਨਾਂ ਨੂੰ ਫ੍ਰੀ ਦਵਾਂਗੇ। ਤੇ ਜੇ ਕੋਈ 10 ਕੂਪਨ ਖਰੀਦਦਾ ਆਪਣਾ ਤੋਂ ਤਾਂ ਉਹਨਾਂ ਨੂੰ 13 ਕੂਪਨ ਦਵਾਂਗੇ। ਤੇ ਉਦੋਂ ਵੱਧ ਜਿਵੇਂ ਕੋਈ ਖਰੀਦਦਾ ਕੋਈ ਤਾਂ ਉਦੋਂ ਵੀ ਵੱਧ ਵੱਧ ਦੀਆਂ ਆਫਰਾਂ ਨੇਗੀਆਂ।
ਇਹ ਜਿਹੜਾ ਤੁਹਾਡਾ ਕਿਹੜਾ ਪੇਜ ਆ, ਉਹ ਵੀ ਦੱਸ ਦਿਓ ਜੀ ਤੇ ਲਾਈਵ ਚੱਲੂਗਾ।
ਸਾਡਾ ਪੇਜ ਸਾਰਿਆਂ ਨੂੰ ਜਿਵੇਂ ਕਿ ਪਤਾ ਵੀ ਕਪਤਾਨ ਗਰੁੱਪ ਆ। ਕਪਤਾਨ ਗਰੁੱਪ ਕੰਨੀਓਂ ਹੀ ਆਪਾਂ ਲੱਕੀ ਡਰਾਅ ਲੈ ਕੇ ਆ ਰਹੇ ਆ, ਉਹਦੇ ਤੇ ਹੀ ਲਾਈਵ ਚੱਲੂਗਾ। ਤੇ ਦੂਜਾ Har Pakh ਚੈਨਲ ਆ, ਉਹਦੇ ਤੇ ਲਾਈਵ ਚੱਲੂਗਾ। ਤੇ 13 ਤਰੀਕ ਨੂੰ ਸ਼ਾਮ 5 ਵਜੇ ਆਪਾਂ ਕੂਪਨ ਕੱਢਾਂਗੇ।
ਲਓ ਮਿੱਤਰੋ, 199 ਦਾ ਕੂਪਨ ਆ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ। ਜਿਹੜਾ ਪੰਜ ਕੂਪਨ ਲਊਗਾ, ਇੱਕ ਕੂਪਨ ਫ੍ਰੀ ਦਿੱਤਾ ਜਾਊਗਾ। 199 ਦਾ ਕੂਪਨ ਆ। ਪਹਿਲਾ ਇਨਾਮ ਆ ਜਿਹੜਾ ਉਹ 40 ਇੰਚ ਦਾ ਬੰਪਰ ਪੂਰਾ ਹੈਵੀ ਅੰਗਦ ਮਣਕੂ ਦਾ ਬਣਿਆ ਹੋਇਆ, ਫੇਮਸ ਇਨਾਮ ਆ। ਤੇ ਸੈਕੰਡ ਇਨਾਮ ਆ ਜਿਹੜਾ ਉਹ 10 ਲੀਟਰ ਦੀ ਗੁਲਫ ਦੀ ਬਾਲਟੀ ਆਪਣੇ ਟਰੈਕਟਰਾਂ ਲਈ ਵਰਤੀ ਜਾਣੀ ਆ। ਸੋ ਲੈ ਲਓ ਲਾਹਾ, 199 ਦੇ ਵਿੱਚ ਕੂਪਨ ਪਾ ਦਿਓ। ਸਕਰੀਨ ਤੇ ਜਿਹੜਾ ਆਪਣਾ ਸਕਰੀਨ ਦੇ ਉੱਪਰ ਸਕੈਨਰ ਚੱਲ ਰਿਹਾ, ਤੁਸੀਂ ਸਕੈਨ ਕਰਕੇ ਨੰਬਰ ਤੇ ਵੀ ਆਪਣੇ ਜਿਹੜਾ ਕੂਪਨ ਆ ਜਿਹੜਾ ਪ੍ਰਾਪਤ ਕਰ ਸਕਦੇ ਹੋ। ਲਾਈਵ ਚਲਾਵਾਂਗੇ, ਕੋਈ ਇਹ 'ਚ ਠੱਗੀ ਠੋਰੀ ਨਹੀਂ, ਲਾਈਵ ਚੱਲੂਗਾ ਜੀ। ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ।
ਜਾਂਦੀ ਜੇ ਕਿਸੇ ਨੂੰ ਕੋਈ ਵਹਿਮ ਹੋਊਗਾ ਵੀ ਆਪਦੇ ਬੰਦਿਆਂ ਨੂੰ ਨਾ ਕੱਢ ਲੈਣ, ਤਾਂ ਇਸ ਤਰ੍ਹਾਂ ਦਾ ਕੋਈ ਕਿਸੇ ਨਾਲ ਧੱਕਾ ਨਹੀਂ ਹੋਊਗਾ। ਬਿਲਕੁਲ ਛੋਟੇ ਬੱਚੇ ਤੋਂ ਪਰਚੀ ਚੁਕਾਵਾਂਗੇ, ਇਸ ਤਰ੍ਹਾਂ ਦੀ ਕਿਸੇ ਨਾਲ ਕੋਈ ਬੇਈਮਾਨੀ ਨਹੀਂ ਕੀਤੀ ਜਾਊਗੀ।
ਲਓ ਜੀ, ਦਿਨ ਰਹਿ ਗਏ 3, 10, 11 ਤੇ 12। 13 ਦਿਨ ਵੀ ਤੁਹਾਡੇ ਕੋਲੇ ਹੈਗਾ, ਪਰ ਤੇਜ਼ੀ ਫੜਿਓ, ਕਿਉਂਕਿ 5 ਵਜੇ ਨੂੰ ਆਪਾਂ ਇਹ ਜਿਹੜਾ ਡਰਾਅ ਗਾ ਉਹ ਕੱਢ ਦੇਣਾ ਜੀ। ਬਹੁਤ ਬਹੁਤ ਧੰਨਵਾਦ ਜੀ।